ਸ਼੍ਰੀ ਦਰਬਾਰ ਸਾਹਿਬ ਦੇ ਨੇੜੇ ਏਐਸਆਈ ਤੋਂ ਪਿਸਤੌਲ ਖੋ ਕੇ ਆਤਮ ਹੱਤਿਆ ਕਰਨ ਵਾਲੇ ਆਪਣੇ ਆਪ ਨੂੰ ਗੋਲੀ ਮਾਰਨ ਵਾਲੇ ਵਿਅਕਤੀ ਦੀ ਪਛਾਣ ਹੋਈ ਹੈ ਦੱਸ ਦਈਏ ਕਿ ਮ੍ਰਿਤਕ ਜੋ ਲੜਕਾ ਇਹ ਉਹ ਤਾਮਿਲਨਾਡੂ ਦਾ ਰਹਿਣ ਵਾਲਾ ਸੀ ਜਿਸ ਦੇ ਪਰਿਵਾਰਕ ਮੈਂਬਰਾਂ ਨੂੰ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਜਿਸ ਤੋਂ ਬਾਅਦ ਪਰਿਵਾਰ ਜੋ ਹੈ ਪੰਜਾਬ ਪਹੁੰਚਦਾ ਹੈ ਦੱਸ ਦਈਏ ਕਿ ਲੜਕੇ ਦੇ ਵੱਲੋਂ ਖੁਦ ਨੂੰ ਜਿਹੜਾ ਏਐਸਆਈ ਦੀ ਪਿਸਤੌਲ ਖੋ ਕੇ ਗੋਲੀ ਮਾਰੀ ਗਈ ਸੀ ਅੰਬੇਸਰ 골ਡਨ ਟੈਂਪਲ ਪਲਾਜ਼ਾ ਦੇ ਬਾਹਰ ਏਐਸਆਈ ਦੇ ਵੱਲੋਂ ਅਹ ਦੱਸਦੇ ਹਾਂ ਕਿ ਉੱਥੇ ਜਿੱਥੇ ਡਿਊਟੀ ਤੇ ਉਹ ਤਾਇਨਾਤ ਸਨ ਉਸੇ ਦੇ ਦੌਰਾਨ ਇੱਕ ਵਿਅਕਤੀ ਹੁੰਦਾ ਪਿਸਤੌਲ ਖੋ ਕੇ ਖੁਦ ਨੂੰ ਗੋਲੀ ਮਾਰਨ ਲੱਗਦਾ ਹੈ ਜਿਸ ਤੋਂ ਬਾਅਦ ਦੱਸ ਦਈਏ ਕਿ ਪੁਲਿਸ ਨੂੰ ਇੱਕੋ ਦਮ 5 ਜੁਨਾ ਚੁਰੀਆਂ ਪੇਸ਼ ਹੁੰਦੀਆਂ ਨੇ ਇੱਥੇ ਦੱਸਦੇ ਕਿ ਅੰਬੇਰਸਰ ਪਿਛਲੇ ਦਿਨੀ 골ਡਨ ਟੈਂਪਲ ਪਲਾਜ਼ਾ ਦੇ ਬਾਹਰ ਏਐਸਆਈ ਦੀ ਪਿਸਤੌਲ ਖੋ ਕੇ ਖੁਦ ਨੂੰ ਗੋਲੀ ਮਾਰਨ ਵਾਲੇ ਵਿਅਕਤੀ ਦੀ 4 ਦਿਨਾਂ ਬਾਅਦ ਪਛਾਣ ਹੋਈ ਹੈ ਮ੍ਰਿਤਕ ਨੌਜਵਾਨ ਦਾ ਨਾਂ ਹਰੀ ਪ੍ਰਸ਼ਾਦ ਦੱਸਿਆ ਜਾ ਰਿਹਾ ਹੈ ਤਮਿਲਨਾਡੂ ਦਾ ਰਹਿਣ ਵਾਲਾ ਉਤੇ ਉਹਨਾਂ ਨੇ ਗੋਂਡਾ ਜੁਲੇ ਦੇ ਇੱਕ ਵਿਅਕਤੀ ਜੋ ਕਿ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਜਾਣਕਾਰੀ ਰੱਖਦਾ ਸੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅਮ੍ਰਿਤਸਰ ਘੁੰਮਣ ਦੇ ਲਈ ਆਇਆ ਸੀ ਇਹ ਡਿਪਰੈਸ਼ਨ ਦੇ ਵਿੱਚ ਰਹਿੰਦਾ ਸੀ ਕਈ ਦਿਨ ਆਪਣੇ ਘਰੋਂ ਜਿਹੜਾ ਬਾਹਰ ਚਲਾ ਜਾਂਦਾ ਸੀ ਕਈ ਕਈ ਦਿਨ ਘਰ ਤੋਂ ਬਾਹਰ ਰਹਿੰਦਾ ਸੀ ਪਤਾ ਨਹੀਂ ਸੀ ਲੱਗਦਾ ਕਿ ਅਚਾਨਕ ਹੀ ਕਿੱਥੋਂ ਚਲਾ ਗਿਆ ਉਹਦੇ ਨਾਲ ਆਪਣੇ ਆਪ ਨੂੰ ਇਸ ਦੇ ਵੱਲੋਂ ਉਹ ਗੋਲੀ ਜਿਹੜੀ ਮਾਰ ਲਈ ਗਈ ਜਿਸ ਦੇ ਬਾਰੇ ਜਾਣਕਾਰੀ ਜਿਹੜੀ ਪਹਿਲਾਂ ਇਸ ਬਾਰੇ ਨਹੀਂ ਸੀ ਪਤਾ ਲੱਗੀ ਉਹਨਾਂ ਕਿ ਆਖੇ ਇਸ ਦੇ ਪਰਿਵਾਰਕ ਮੈਂਬਰ ਆ ਰਹੇ ਨੇ ਇਹ ਆਈਸਕ੍ਰੀਮ ਫੈਕਟਰੀ ਦੇ ਵਿੱਚ ਜਿਹੜਾ ਕੰਮ ਕਰਦਾ ਸੀ ਇਸ ਦੀ ਉਮਰ 31 ਸਾਲ ਦੇ ਕਰੀਬ ਹੈ ਉਹਨਾਂ ਕਿਹਾ ਕਿ ਇਸ ਦੇ ਦੋ ਭਰਾ ਹੋਰ ਨੇ ਇਸ ਦੇ ਪਿਤਾ ਦੀ ਮੌਤ ਹੋ ਚੁੱਕੀ ਹੈ ਇਸ ਦਾ ਅੰਤਿਮ ਸੰਸਕਾਰ ਅੰਬੀ ਸਰ ਦੇ ਵਿੱਚ ਹੁਣ ਕੀਤਾ ਜਾਏਗਾ ਮੀਡੀਆ ਦੇ ਨਾਲ ਗੱਲਬਾਤ ਕਰਦੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਵੀ ਦੱਸਿਆ ਗਿਆ ਕਿ ਵਿਅਕਤੀ ਦੀ شناخت ਹੋ ਗਈ ਹੈ ਜਿਸ ਦੇ ਵੱਲੋਂ ਏਐਸਏ ਤੋਂ ਪਿਸਤੌਲ ਖੋ ਕੇ ਖੁਦ ਨੂੰ ਗੋਲੀ ਮਾਰੀ ਗਈ ਸੀ ਇਸ ਮੌਕੇ ਤੇ ਕੀ ਕੁਝ ਇੱਕ ਪ੍ਰਵਾਸੀ ਜਿਹੜੇ ਇਹਨਾਂ ਦੇ ਨਾਲ ਨੇ ਉਹਨਾਂ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ ਹਾਲਾਂ ਪੁਲਿਸ ਦੇ ਵੱਲੋਂ ਜਾਣਕਾਰੀ ਜਿਹੜੀ ਇਹ ਦਿੱਤੀ ਗਈ ਹੈ ਪੁਲਿਸ ਕੀ ਕੁਝ ਕਹਿੰਦੀ ਨਜ਼ਰ ਆਈਏ ਤੁਸੀਂ ਉਹਨਾਂ ਦੇ ਵੀ ਬਿਆਨ ਸੁਣੋ ਤੇ ਜੋ অশੋਕ ਕੁਮਾਰੋ ਪ੍ਰਵਾਸੀ ਨੇ ਇਹਨਾਂ ਦੇ ਜਾਣ ਪਹਿਚਾਨ ਦੇ ਨੇ ਮ੍ਰਿਤਕ ਦੀ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਉਹ ਵੀ ਸੁਣਦੇ ਹਾਂ ਮੇਰਾ ਨਾਮ অশੋਕ ਹੈ ਨਾ ਮੈਂ ਤਾਂ ਅਮਰ ਸਰਮਈ ਰਹਿਣੇ ਵਾਲਾ ਹਾਂ तो जी ये इन्होंने तो मेरे को कांटेक्ट किया ये घटना के बाद किसी ने मेरा नंबर दिया है मेरे को कांटेक्ट किया इसी तरह हो गया है तो इन्होंने बताया हमारे हेल्प करो तो इसलिए तो मैं यहाँ पर आ गया है लड़का तो क्या कहता है कि कि ट्वेंटी ट्वेंटी वन ईयर का है वैसे क्या काम तो ये एक आइसक्रीम कंपनी में काम कर रहा था कोई प्रॉब्लम थी घर पे? उनका घर का कोई प्रॉब्लम तो नहीं था ये लड़के का थोड़ा सा ये प्रॉब्लम था डिप्रेशन था कि ये बीच बीच में घर से निकल जाता था, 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 था।, जो था। नहीं उनको पहले तो इस तरह का इसको एक्सपीरियंस नहीं था कि पेट्रोल वगैरह तो नहीं चलाना तो आता था तो अमृतसर में क्या करने आया था वैसे घूमने के लिए आया था वो घर से निकला था कि मैं फिल्म देखने जा रहा तो वैसे निकला शाम को तो घर आया नहीं है तो तीन दिन पता नहीं चला चौथे दिन यहाँ से वीडियो कॉल तो कर दिया घर से निकल जाता था कभी कभी हाँ पहले भी दो तीन बार कर दिया ऐसे थोड़ा सा डिप्रेशन था इनका बड़ा कांड कर दिया एक अपने आप को को खुद गोली तो पर ये तो ऐसा करना नहीं चाहिए था ये तो लेकिन मानसिक तौर पर एक बंदा इसे प्रॉब्लम में पड़ गया है तो हमें कुछ नहीं बता सकते उनके फैमिली वाले सभी इधर उनके मम्मी हैं उनका बाप नहीं है तो बाकी ताया पुलिस पूरी तरह कोऑपरेट कर रहा है तो पुलिस की साइड से पूरी मदद की जा रही है तो कोई प्रॉब्लम नहीं है डेड बॉडी न यहाँ पर ही आकर संस्कार करके जाके जाएंगे परिवार के मेंबर अब ये दो लड़के और हैं इसका दो भाई थे अभी माँ है तो बाप के पहले डेथ हो गए उत्तराखंड न ये तमिलनाडु के तमिलनाडु का कितना पड़ा हुआ है ये टेंथ करके डिप्लोमा किया हुआ ये सी मैके पे घूमने के लिए घूमने के लिए आया ऐसी नहीं थी कुछ नो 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 ना ऐसा तो कुछ नहीं था तो आपको कैसे पता लगा तो परिवार वालों का बयान से पता लग गया है ਉਹਦਾ ਮਾਮਲਾ ਕਿ ਜਿਹੜਾ ਦਰਬਾਦ ਸਾਹਿਬ ਲੜਕੀ ਤੋਂ ਗੋਲੀ ਮਾਰੀ ਗਈ ਸੀ ਆਪਣੇ ਆਪ ਨੂੰ ਇਹ 23 ਤਰੀਕ ਦਾ ਵਾਕਿਆ ਜੀ ਤੇ ਇਹਦੇ ਵਿੱਚ ਮੈਂ ਪਹਿਲਾਂ ਵੀ ਦੱਸ ਚੁੱਕਾ ਹਾਂ ਵੀ ਡਿਟੇਲ ਜਾਣਕਾਰੀ ਜਿਹੜੀ ਆ ਨਾ ਸਿਰਦੇ ਸੀਨੀਅਰਸ ਨੂੰ ਦੇਣ ਕੇ ਬਾਕਾਇਦਾ ਅਜੇ ਇਸ ਬੰਦੇ 'ਚ ਪੀਸੀ ਕੀਤੀ ਜਾਊਗੀ ਤੇ ਡਿਟੇਲ ਜਾਣਕਾਰੀ ਦਿੱਤੀ ਜਾਊਗੀ ਫਿਲਹਾਲ ਅਸੀਂ ਇਹ ਉਹਨੂੰ ਬੰਦੇ ਨੂੰ ਜਿਹੜਾ ਆਇਡੈਂਟੀਫਾਈ ਕੀਤਾ ਹੈ ਤੇ ਉਹਦਾ ਪੋਸਟਮਾਰਟ ਕਰਵਾ ਰਹੇ ਹਾਂ ਤਾਂ ਤਾਮਿਲਨਾਡੂ ਦਾ ਰੈਨਲੋਜੀ ਜੀ ਤਾਮਿਲਨਾਡੂ ਦਾ ਰੈਨਲੋਜੀ ਸਰ ਉਹ ਕਹਿੰਦੇ ਕਿ ਫੈਮਿਲੀ ਚ ਗੱਲਬਾਤ ਕਰਨ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਪਈ ਆ ਉਹਦੀ ਭਾਸ਼ਾ ਸਮਝ ਨਹੀਂ ਲੱਗਦੀ ਪਈ ਹਾਂ ਉਹਦੇ ਵਿੱਚ ਅਸੀਂ ਇੱਕ ਟਰਾਂਸਲੇਟਰ ਦਾ ਅਰੇਂਜ ਕੀਤਾ ਹੈ ਉਹਦੇ ਨਾਲ ਅਸੀਂ ਕਰਕੇ ਆਪਣੀ ਗੱਲ ਉਹਨੂੰ ਦੱਸ ਕੇ ਉਹ ਅੱਗੇ ਦੱਸਦਾ ਤੇ ਟਰਾਂਸਲੇਟ ਕਰਾ ਕੇ ਇਹ ਕਰ ਰਹੇ ਹਾਂ ਸਾਰਾ ਕੁਝ ਪਤਾ ਲੱਗਾ ਕਿ ਲੜਕਾ ਕਰਨ ਕੇ ਆਇਆ ਸੀ ਤੇ ਦੇਖੋ ਘਰੋਂ ਚੱਲ ਕੇ ਆਇਆ ਜੀ ਪਾਰਟ ਆਫ ਯੂਨੀਵਰਸਿਟੀ ਚੱਲ ਰਹੀ ਗੱਲਬਾਤ ਹੈ ਇਹ ਉਹਨੂੰ ਸਾਰਾ ਉਹਨੂੰ ਡਿਟੇਲ ਜਾਣਕਾਰੀ ਪਾਸਪੋਰਟ ਤੋਂ ਹੀ ਲਵਾਂਗੇ ਤੇ ਉਸ ਤੋਂ ਬਾਅਦ ਫਿਰ ਡਿਟੇਲ ਜਾਣਕਾਰੀ ਤੁਹਾਨੂੰ ਬਾਝ ਦਿੱਤੀ ਜਾਊ